ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤੇ ਗਏ ਸੱਦੇ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਤੇ ਵੱਡੇ ਕਾਰਪੋਰੇਟ ਘਰਾਣੇ ਦੇ ਪੁਤਲੇ ਫੂਕ ਰਹੀਆਂ ਨੇ, ਇਸੇ ਦੇ ਚੱਲਦਿਆਂ ਬਠਿੰਡਾ ਦੇ ਵਿੱਚ ਵੀ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ। ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਖੋਹੇ ਜਾ ਰਹੇ ਨੇ, ਉਸੇ ਨੂੰ ਲੈ ਕੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਅੱਜ ਹੀ ਦੇ ਦਿਨ ਅੰਗਰੇਜ਼ਾਂ ਦੇ ਖਿਲਾਫ ਦੇਸ਼ ਛੱਡੋ ਦਾ ਨਾਅਰਾ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਦੇ ਵੱਲੋਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇਹ ਮੋਰਚਾ ਲਾਇਆ ਜਾ ਰਿਹਾ। ਉਧਰ ਸ਼ੰਭੂ ਬਾਰਡਰ ਤੇ ਵੀ ਪ੍ਰਦਰਸ਼ਨ ਜਾਰੀ ਹੈ ਤੇ ਦੂਜੇ ਪਾਸੇ ਪੰਜਾਬ ਭਰ ਦੇ ਵਿੱਚ ਜਿਹੜੇ ਮੰਗ ਪੱਤਰ ਨੇ ਉਹ ਸੌਂਪੇ ਜਾਣੇ ਨੇ ਤੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇਹ ਪੁਤਲਾ ਫੂਕ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸੰਘਰਸ਼ ਵੀ ਜਾਰੀ ਰਹਿਣਗੇ।
ਇਹ ਸੰਯੁਕਤ ਮੋਰਚੇ ਦਾ ਸੱਦਾ ਆਇਆ ਸੀਗਾ ਪੂਰੇ ਭਾਰਤ ਦੇ ਵਿੱਚ ਕਿ ਜਿਹੜਾ ਡਬਲਯੂ ਟੀ ਓ ਹੈ, ਵਿਸ਼ਵ ਸੰਸਥਾ ਵਗੈਰਾ ਹੈਗਾ, ਉਹਨਾਂ ਚੋਂ ਭਾਰਤ ਸਰਕਾਰ ਬਾਹਰ ਆਵੇ, ਉਹਦੇ ਤਹਿਤ ਸੱਦਾ ਦਿੱਤਾ ਸੀ। ਕਿਉਂਕਿ ਜਿਹੜਾ ਕੁੱਲ ਹਿੰਦੁਸਤਾਨ ਦੀ ਸਮੱਸਿਆ ਹੈ ਉਹ ਕਾਰਪੋਰੇਟ ਘਰਾਣੇ ਹੈ, ਡਬਲਯੂ ਟੀ ਓ ਹੈ, ਸੰਸਾਰ ਬੈਂਕ ਹੈ, ਜੋ ਨੀਤੀਆਂ ਲਾਗੂ ਹੋ ਰਹੀਆਂ ਉਹਨਾਂ ਨੀਤੀਆਂ ਨੇ ਸਾਰਿਆਂ ਦਾ ਦਾ ਮਲੀਆਮੇਟ ਕਰ ਕਰ ਰਿਹਾ। ਉਹਨਾਂ ਨੇ ਰੁਜ਼ਗਾਰ ਖੋਹ ਲਿਆ, ਉਹਨਾਂ ਨੀਤੀਆਂ ਕਰਕੇ ਵੱਡੀ ਪੱਧਰ ਤੇ ਨਸ਼ਾ ਵਿਕ ਰਿਹਾ ਹੈ, ਉਹਦੇ ਕਰਕੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਪੈ ਗਏ ਹੈਗੇ ਹੈ। ਇਸ ਕਰਕੇ ਜਿਹਦੀ ਹੋਰ ਕੋਈ ਰਸਤਾ ਨਹੀਂ ਰਿਹਾ। ਜਿਹੜਾ ਵੀ ਕਿਰਤ ਕਰਨ ਵਾਲਾ ਇਸ ਮੁਲਕ 'ਚ ਵੱਸਦਾ ਹੈ, ਉਹਦੀ ਜ਼ਿੰਦਗੀ ਬਸਰ ਕਰਨੀ ਉਹਨੂੰ ਬਹੁਤ ਔਖੀ ਹੋ ਰਹੀ ਹੈ। ਜੇ ਜੇ ਇੱਥੇ ਕੋਈ ਕਹਿੰਦਾ ਜੀ ਨਹੀਂ ਸਾਡਾ ਤਾਂ ਹੁਣ ਪੰਦਰਾਂ ਨੂੰ ਮਨਾਉਣਗੇ, ਉਹ ਜਸ਼ਨ ਮਨਾਉਣਗੇ ਵੀ ਕਿੱਡਾ ਦੇਸ਼ ਕਮਾਲ ਦਾ, ਕਿੰਨੀ ਉਹ ਹੋਊਗੀ, ਉਹਨਾਂ ਵਾਸਤੇ ਆਜ਼ਾਦੀ ਹੈਗੀ ਹੈ, ਉਹਨਾਂ ਵਾਸਤੇ ਐਸ਼ਪਰਸਤੀ ਵੀ ਆਜ਼ਾਦੀ ਹੈ, ਲੋਕਾਂ ਵਾਸਤੇ ਤਾਂ ਬਰਬਾਦੀ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੋਰ ਕੋਈ ਰਾਹ ਨਹੀਂ ਬਚਿਆ, ਏਕੇ ਤੇ ਸੰਘਰਸ਼ ਦਾ ਰਾਹ ਹੈ। ਕਿਉਂਕਿ ਜਿਹੜਾ ਪੰਜਾਬ 'ਚ ਵੀ ਲੋਕਾਂ ਨੇ ਬਦਲਾਅ ਲਿਆਂਦਾ, ਆਪ ਵਾਲੀ ਸਰਕਾਰ ਲਿਆਂਦੀ, ਉਹਦਾ ਲੋਕਾਂ ਨੇ ਆਪ ਹੀ ਦੇਖ ਕੇ ਆਪ ਹੀ ਫੈਸਲਾ ਕਰਤਾ। ਉਹ ਤੇਰਾਂ ਦੇ ਸੀ, ਲੋਕਾਂ ਨੇ ਤਿੰਨ ਦਿੱਤੀ ਵੀ ਜਾਂ ਤਾਂ ਭਾਈ ਸਹੀ ਰਾਹ ਤੇ ਕੁਛ ਆ ਜਾਓ, ਨਹੀਂ ਆਉਣਾ ਤਾਂ ਫਿਰ ਜਾਓਗੇ ਤੁਸੀਂ। ਇਸ ਕਰਕੇ ਜਿਹਨਾਂ ਲੋਕਾਂ ਬਾਰੇ ਕੋਈ ਨਹੀਂ ਹੈਗਾ, ਕਾਰਪੋਰੇਟਾਂ ਦੇ ਘਰਾਂ ਕਿਵੇਂ ਭਰੇ ਜਾਣ ਤੇ ਕੁੱਲ ਜਿਹੜੇ ਸਾਧਨ ਉਹ ਕਿਵੇਂ ਖੋਹੇ ਜਾਣ। ਪਾਣੀ ਗੰਧਲਾ ਉਹਨਾਂ ਨੇ ਕਰਤਾ, ਵਾਤਾਵਰਨ ਗੰਧਲਾ ਉਧਰੋਂ ਹੋ ਗਿਆ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਤਾਂ ਅਸੀਂ ਉਹ ਜੋ ਸੱਦਾ ਹੈਗਾ ਉਹਨੂੰ ਸੱਦੇ ਨੂੰ ਲਾਗੂ ਕਰ ਰਹੇ ਹਾਂ। ਜਿਹੜਾ ਸੰਯੁਕਤ ਮੋਰਚੇ ਦਾ ਸੱਦਾ ਹੈ ਸਾਰੇ ਭਾਰਤ ਦਾ, ਅਸੀਂ ਉਹਨੂੰ ਲਾਗੂ ਕਰ ਰਹੇ ਹਾਂ। ਹੋਰ ਤਾਂ ਸਾਡਾ ਕੁਝ ਨਹੀਂ ਹੈਗਾ ਅੱਜ।
ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਤੇ ਕੀ ਮਾਮਲਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਜੋ ਸਾਡਾ ਮਾਮਲਾ ਹੈ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆਇਆ ਹੋਇਆ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਜਦੋਂ ਸੰਨ ਸੰਤਾਲੀ ਵੇਲੇ ਘੋਲ ਚੱਲ ਰਿਹਾ ਸੀ ਆਜ਼ਾਦੀ ਦਾ, ਉਹਨਾਂ ਦਿਨਾਂ ਦੇ ਵਿੱਚ ਨੌਂ ਅਗਸਤ ਨੂੰ ਸੱਦਾ ਦਿੱਤਾ ਸੀ ਉਸ ਲਹਿਰ ਨੂੰ ਚਲਾਉਣ ਵਾਲੇ ਆਗੂਆਂ ਨੇ, ਅੰਗਰੇਜ਼ੋ ਭਾਰਤ ਛੱਡੋ। ਉਦੋਂ ਭਾਵੇਂ ਸੰਨ ਸੰਤਾਲੀ ਵੇਲੇ ਨਕਲੀ ਆਜ਼ਾਦੀ ਆ ਗਈ, ਅੰਗਰੇਜ਼ ਪਰਦੇ ਪਿੱਛੇ ਹੋ ਗਏ, ਪਰ ਅੰਗਰੇਜ਼ਾਂ ਦਾ ਸਾਜੋ ਸਮਾਨ, ਰਾਜ ਭਾਗ ਅਸੀਂ ਸਮਝਦੇ ਹਾਂ ਉਹੀ ਆ, ਉਵੇਂ ਹੀ ਆ। ਸਗੋਂ ਜਿਹੜੀਆਂ ਕੰਪਨੀਆਂ ਦੇ ਖਿਲਾਫ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਸਾਮਰਾਜੀ ਮੁਲਕਾਂ ਦੇ ਖਿਲਾਫ ਸਾਡੇ ਸੂਰਬੀਰ ਲੜੇ ਸੀ, ਭਗਤ ਸਿੰਘ ਵਰਗੇ, ਸਰਾਭੇ ਵਰਗੇ, ਉਹ ਕੰਪਨੀਆਂ ਹੋਰ ਧੜਾ ਧੜ ਜ਼ੋਰ ਨਾਲ ਸਾਡੇ ਦੇਸ਼ ਤੇ ਕਾਬਜ਼ ਹੋ ਰਹੀਆਂ। ਸੋ ਇਸ ਕਰਕੇ ਅੱਜ ਦਾ ਜੋ ਨਾਅਰਾ ਬਣਦਾ ਐਸ ਕੇ ਐਮ ਨੇ ਕੱਢਿਆ ਵੀ ਕਾਰਪੋਰੇਟ ਭਜਾਓ, ਦੇਸ਼ ਦੇ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ, ਉਸ ਨਾਅਰੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਰੋਸ ਮੁਜ਼ਾਹਰੇ ਕਰਨ ਦਾ ਤੇ ਡਬਲਯੂ ਟੀ ਓ ਦਾ ਬੁੱਤ ਸਾੜਨ ਦਾ, ਪੁਤਲਾ ਬਣਾ ਕੇ ਸਾੜਨ ਦਾ ਉਹਦਾ ਫੈਸਲਾ ਹੈਗਾ। ਉਸ ਫੈਸਲੇ ਦੀ ਕੜੀ ਤਹਿਤ ਅਸੀਂ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਸਾਡੀ ਜਥੇਬੰਦੀ ਵੱਲੋਂ ਅਸੀਂ ਅੱਜ ਇਹਨੂੰ ਕਰ ਰਹੇ ਹਾਂ ਬਠਿੰਡਾ ਜ਼ਿਲ੍ਹੇ ਅੰਦਰ ਜ਼ਿਲ੍ਹਾ ਹੈੱਡਕੁਆਟਰ ਤੇ। ਇੱਥੇ ਅਸੀਂ ਉਹਦਾ ਰੋਸ ਪ੍ਰਦਰਸ਼ਨ ਕਰਕੇ ਲੋਕਾਂ ਨਾਲ ਗੱਲ ਸਾਂਝੀ ਕਰਕੇ ਉਸ ਤੋਂ ਬਾਅਦ ਕਚਹਿਰੀ ਚੌਂਕ ਦੇ ਵਿੱਚ ਜਿਹੜਾ ਹੈਗਾ ਡਬਲਯੂ ਟੀ ਓ ਦੇ ਪੁਤਲੇ ਨੂੰ ਲਾਂਬੂ ਲਾਵਾਂਗੇ।
ਇੱਕ ਪਾਸੇ ਤਾਂ ਇਹਨਾਂ ਵੱਲੋਂ ਜਸ਼ਨ ਮਨਾਇਆ ਜਾਂਦਾ ਵੀ ਆਜ਼ਾਦੀ ਮਿਲੀ ਸੀ, ਤੇ ਦੂਜੇ ਪਾਸੇ ਕਿੰਨੇ ਜਿਹੜੇ ਕਤਲ ਹੋਏ ਸੀਗੇ ਉਹਨਾਂ ਦਾ ਕੋਈ ਨਾਂ ਹੀ ਨਹੀਂ ਲੈਂਦਾ।
ਦੇਖੋ, ਜਿਹੜੇ ਲੋਕਾਂ ਦੀ ਆਜ਼ਾਦੀ ਦੀ ਇਹ ਗੱਲ ਕਰਦੇ ਆ, ਇਹ ਆਜ਼ਾਦੀ ਬਾਰੇ ਜਿਹੜੇ ਅਸਲ ਵਿੱਚ ਆਜ਼ਾਦੀ ਦੇ ਪਰਵਾਨੇ ਆ ਭਗਤ ਸਿੰਘ ਵਰਗੇ, ਉਹਨਾਂ ਨੇ ਤਾਂ ਸੋਲਾਂ ਸਾਲ ਪਹਿਲਾਂ ਕਹਿਤਾ ਸੀ, ਭਗਤ ਸਿੰਘ ਨੇ ਫਾਂਸੀ ਚੜ੍ਹਨ ਤੋਂ ਪਹਿਲਾਂ ਕਹਿਤਾ ਸੀ ਵੀ ਹੁਣ ਖਰੀ ਆਜ਼ਾਦੀ ਨਹੀਂ ਆਉਂਦੀ, ਹੁਣ ਆਜ਼ਾਦੀ ਦੇ ਨਾਂ ਤੇ ਲੋਕੋ ਤੁਹਾਡੇ ਨਾਲ ਧੋਖਾ ਹੋਊਗਾ। ਉਹ ਸੋਲਾਂ ਸਾਲਾਂ ਬਾਅਦ ਸਾਡੇ ਉਹ ਸੂਰਬੀਰ ਦੀ, ਸਾਡੇ ਉਹ ਯੋਧੇ ਦੀ, ਸਾਡੇ ਉਹ ਸ਼ਹੀਦ ਦੀ ਗੱਲ ਸੱਚ ਹੋਈ ਹੈ। ਉਹ ਆਜ਼ਾਦੀ ਨਹੀਂ ਆਈ ਖਰੀ। ਇਸ ਕਰਕੇ ਜਿਹੜਿਆਂ ਵਾਸਤੇ ਖਰੀ ਆਈ ਆ, ਕੁਝ ਲੋਕਾਂ ਵਾਸਤੇ ਉਹ ਆਜ਼ਾਦੀ ਦੇ ਜਸ਼ਨ ਮਨਾਉਂਦੇ ਆ। ਦੂਜੇ ਲੋਕ ਤਾਂ ਤੁਸੀਂ ਆਮ ਲੋਕਾਂ ਤੋਂ ਪੁੱਛ ਲਓ ਜਾ ਕੇ, ਆਜ਼ਾਦੀ ਦਾ ਦਿਨ ਨਹੀਂ ਕਹਿੰਦਾ ਕੋਈ, ਉਹ ਤਾਂ ਕਹਿੰਦੇ ਕਟਾ ਵੱਢੀ ਵਾਲਾ ਦਿਨ ਸੀ, ਹੱਲੇ ਗੁੱਲੇ ਵਾਲਾ ਦਿਨ ਸੀ, ਰੌਲੇ ਵਾਲਾ ਸਾਲ ਸੀ। ਪੁੱਛ ਲਓ ਬਜ਼ੁਰਗਾਂ ਤੋਂ ਜਾ ਕੇ ਸੱਥਾਂ 'ਚ ਕਿਹੜਾ ਗੱਲ ਚੱਲਦਾ ਹੈ, ਰੌਲੇ ਵਾਲੇ ਸਾਲ ਨਾਲ ਜਾਣਿਆ ਜਾਂਦਾ ਹੈ, ਕਤਲੋਗਾਰਤ ਵਾਲੇ ਜਾਣਾ, ਹੱਲੇ ਗੁੱਲੇ ਵਾਲੇ ਸਾਲ ਨਾਲ ਜਾਣਿਆ ਜਾਂਦਾ ਹੈ। ਇਸ ਕਰਕੇ ਲੋਕਾਂ ਦਾ ਤਾਂ ਹੱਲਾ ਗੁੱਲਾ ਹੋਇਆ, ਲੋਕਾਂ ਦਾ ਕਤਲੋਗਾਰਤ ਹੋਈ ਹੈ, ਲੋਕਾਂ ਦੀ ਵੱਢ ਟੁੱਕ ਹੋਈ ਹੈ, ਕਿੰਨੀਆਂ ਔਰਤਾਂ ਨਾਲ ਬਲਾਤਕਾਰ ਹੋ ਕੇ ਕਿੰਨੇ ਲੋਕਾਂ ਦੇ ਉਜਾੜੇ ਹੋਏ ਆ, ਉਹ ਹਜ਼ਾਰਾਂ ਦੀ ਗਿਣਤੀ 'ਚ। ਇਸ ਕਰਕੇ ਇਹਦੇ ਸਬੰਧ 'ਚ ਵੀ ਜੀ ਸਾਡੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋਈਆਂ ਹੋਈਆਂ ਆਜ਼ਾਦੀ ਵਾਲੇ ਦਿਨ ਵੀ ਇੱਕ ਪਾਸੇ ਜਿੱਥੇ ਉਹ ਕੁਛ ਕੁਝ ਚੰਦ ਲੋਕ ਆ ਜਿਹੜੇ ਆਜ਼ਾਦੀ ਦੇ ਜਸ਼ਨ ਮਨਾਉਣਗੇ, ਉਸੇ ਦਿਨ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਰੋਸ ਮੁਜ਼ਾਹਰੇ ਕਰਕੇ ਕਾਲੇ ਦਿਨ ਵਜੋਂ ਮਨਾਇਆ ਜਾਣਾ ਆਜ਼ਾਦੀ ਦਾ ਦਿਨ ਹੈ ਜਿਹੜਾ। ਮਤਲਬ ਉਹਦਾ ਇਹ ਹੈਗਾ ਵੀ ਇੱਕ ਪਾਸੇ ਲੋਕਾਂ ਨਾਲ ਤਾਂ ਹਾਲ ਹੋ ਰਿਹਾ, ਉਦੋਂ ਵੱਡੇ ਲੋਕਾਂ ਨਪੀੜੇ ਗਏ ਆ, ਜਿਹੜੇ ਲੋਕਾਂ ਦੀ ਆਜ਼ਾਦੀ ਦੀ ਗੱਲ ਕਰਦੇ ਆ, ਲੋਕਾਂ ਕੋਲ ਤਾਂ ਕੁਝ ਵੀ ਖਾਣ ਨੂੰ ਹੈ ਨਹੀਂ ਅੱਜ। ਇੱਕ ਪਾਸੇ ਭੁੱਖੇ ਢਿੱਡ ਆ ਕਹਿੰਦੇ ਹੁੰਦੇ ਆ, ਦੂਜੇ ਪਾਸੇ ਗੋਦਾਮ ਤੂੜੇ ਪਏ ਆ। ਐਸੇ ਤਰ੍ਹਾਂ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਮੌਜਾਂ ਮਾਣਦੇ ਆ। ਜੇ ਵਿਆਹਾਂ ਦੀ ਗੱਲ ਚੱਲਦੀ ਆ ਉਦੋਂ ਵੀ ਇੱਥੇ ਗੱਲਾਂ ਆਉਂਦੀਆਂ ਵੀ ਉਹ ਕਾਰਪੋਰੇਟ ਘਰਾਣੇ ਕਰੋੜਾਂ ਅਰਬਾਂ ਖਰਬਾਂ ਰੁਪਈਆ ਇੱਕ ਇੱਕ ਵਿਆਹ ਤੇ ਲਾਉਂਦੇ ਆ, ਤੇ ਇੱਥੇ ਸਾਡੇ ਜਿਹੜੇ ਆਮ ਲੋਕ ਆ ਉਹ ਪੈਸੇ ਪੈਸੇ ਨੂੰ ਤਰਸਦੇ ਆ। ਇਸ ਕਰਕੇ ਵੱਡਾ ਪਾੜਾ ਹੈ। ਇਹ ਗੱਲ ਵੀ ਅਸੀਂ ਲੋਕਾਂ ਖਾਤਰ ਲਿਜਾਣ ਖਾਤਰ ਪੰਦਰਾਂ ਅਗਸਤ ਨੂੰ ਵੀ ਇੱਥੇ ਅਸੀਂ ਆਪਦਾ ਜਿਹੜਾ ਪ੍ਰਦਰਸ਼ਨ ਕਰਾਂਗੇ।
ਕੀ ਨਾਮ ਹੈ,
ਮੇਰਾ ਨਾਮ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਇਸਤਰੀ ਵਿੰਗ, ਸੂਬਾ ਆਗੂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸੱਦਾ ਦਿੱਤਾ ਹੋਇਆ ਹੈਗਾ ਕਿ ਅੱਜ ਕਾਰਪੋਰੇਟ ਭਜਾਓ ਤੇ ਭਾਰਤ ਦੇ ਹਾਕਮੋ ਡਬਲਯੂ ਟੀ ਓ ਚੋਂ ਬਾਹਰ ਆਓ, ਇਹ ਸੱਦਾ ਹੈਗਾ। ਇਸ ਸੱਦੇ ਨੂੰ ਲਾਗੂ ਕਰਨ ਦੇ ਵਾਸਤੇ ਅੱਜ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਅਸੀਂ ਕਾਰਪੋਰੇਟਾਂ ਦਾ ਪੁਤਲਾ ਬਣਾ ਕੇ ਉਹਦਾ ਲਾਂਬੂ ਲਾਉਣਾ ਹੈਗਾ ਉਸ ਪੁਤਲੇ ਨੂੰ, ਤੇ ਪੂਰੇ ਬਾਜ਼ਾਰ ਦੇ ਵਿੱਚ ਅਸੀਂ ਅੱਜ ਅਸੀਂ ਮਾਰਚ ਕਰਕੇ ਉਹਦਾ ਪੁਤਲਾ ਜਿਹੜਾ ਉਹ ਫੂਕਣਾ ਹੈਗਾ। ਤੇ ਸਾਡੇ ਬੁਲਾਰਿਆਂ ਨੇ ਅੱਜ ਇੱਥੇ ਆਪਦੇ ਜਿਹੜੇ ਵਿਚਾਰ ਆ ਉਹ ਰੱਖਣੇ ਹੈਗੇ ਆ, ਕਿਉਂਕਿ ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਹੈਗਾ ਉਹ ਕਾਰਪੋਰੇਟਾਂ ਨੂੰ ਜਿਹੜਾ ਇੱਥੋਂ ਦੇ ਭਾਰਤ ਦੇ ਵਸੀਲੇ ਹੈਗੇ ਆ ਉਹ ਸੰਭਾਏ ਜਾ ਰਹੇ ਹੈਗੇ ਆ। ਜਿਵੇਂ ਸਿੱਖਿਆ ਹੈਗੀ ਆ, ਉਹ ਉਹਨਾਂ ਨੂੰ ਸੰਭਾਈ, ਸਿੱਖਿਆ ਮਹਿਕਮਾ ਹੈਗਾ ਉਹ ਸੰਭਾਇਆ ਜਾ ਰਿਹਾ ਹੈਗਾ, ਚਾਹੇ ਇੱਥੇ ਜਿੰਨੇ ਵੀ ਸਰਕਾਰੀ ਅਦਾਰੇ ਹੈਗੇ ਆ ਉਹ ਉਹਨਾਂ ਨੂੰ ਸੌਂਪੇ ਜਾ ਰਹੇ ਹੈਗੇ ਆ। ਤੇ ਲੋਕਾਂ ਤੋਂ ਜਿਹੜਾ ਜਿਹੜਾ ਸਿੱਖਿਆ ਹੈਗਾ, ਸਿਹਤ ਮਹਿਕਮਾ ਹੈਗਾ ਜਾਂ ਜਿਹੜੀ ਲੋਕਾਂ ਦੀ ਜਾਇਦਾਦ ਹੈਗੀ ਆ ਉਹ ਕਾਰਪੋਰੇਟਾਂ ਨੂੰ ਸੰਭਾਈ ਜਾ ਰਹੀ ਹੈਗੀ ਹੈ। ਤੇ ਅਸੀਂ ਇਹ ਕਹਿੰਦੇ ਹੈਗੇ ਆ ਕਿ ਇਹ ਜਿਹੜੇ ਸ- ਅਦਾਰੇ ਹੈ ਇਹ ਲੋਕਾਂ ਦਾ ਸਰਕਾਰੀਕਰਨ ਕਰਕੇ ਲੋਕਾਂ ਦੇ ਹਵਾਲੇ ਕੀਤੇ ਜਾਣ।